ਰਾਜ ਅੱਠ ਸੌ ਪਚਵੰਜਾ tractor. ਬਈ ਇਹਦਾ ਮਾਡਲ ਦੱਸੋ ਪਹਿਲਾਂ ਕਿੰਨਾ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ।
ਠੀਕ ਹੈ ਜੀ। ਤੇ ਇੱਕ ਡੀ I ਸੱਤ ਸੌ ਪੰਜਾਹ, ਇਹਦਾ ਬਈ ਮਾਡਲ ਕਿੰਨਾ?
ਹਾਂ ਹਾਂਜੀ ਵੀਰੇ। ਇਹ ਮਾਡਲ ਹੈਗਾ ਗਾ ਦੋ ਹਜ਼ਾਰ ਤੇਰਾਂ ਮਾਡਲ ਹੈਗਾ।
ਠੀਕ ਹੈ ਜੀ। ਇਹ ਬਾਈ ਗੱਗੂ ਕੋਲ ਹੀ ਖੜਾ ਗਾ ਡੀ I ਸੱਤ ਸੌ ਪੰਜਾਹ, ਇਹਦੇ ਬਾਰੇ ਦੋ ਜਾਣਕਾਰੀ ਜੀ, ਇਹ ਕਿਵੇਂ ਫਿਰ?
ਹਾਂਜੀ ਵੀਰੇ। ਇਹ ਸਤਾਰਾਂ ਮਾਡਲ ਹੈ ਵੀਰੇ।
ਹਾਂਜੀ
ਮੂਹਰਲੇ ਟਾਇਰ ਤਾਂ ਇਹਦੇ ਨਾਲ ਦੇ ਹੀ ਹੈਗਾ tractor.
ਮਿੱਤਰੋ, ਅੱਜ ਆਪਾਂ ਆਏ ਹੋਏ ਸੀ Barnala tracker Mandi ਤੇ ਬਾਈ ਗੱਗੂ ਕੋਲੇ। ਹੋਰ ਬਾਈ ਗੱਗੂ ਕਿਵੇਂ?
ਠੀਕ ਹੈ, ਠੀਕ ਹੈ, ਵਧੀਆ, ਬਹੁਤ ਵਧੀਆ ਵੀਰੇ।
ਤੇ ਬਾਈ ਗੱਗੂ ਕੋਲੇ ਖੜਾ ਹੈਗਾ swraj ਅੱਠ ਸੌ ਪਚਵੰਜਾ tractor. ਬਾਈ ਇਹਦਾ ਮਾਡਲ ਦੱਸੋ ਪਹਿਲਾਂ ਕਿੰਨਾ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ।
ਠੀਕ ਹੈ ਜੀ। ਤੇ ਬਾਕੀ ਇਹਦਾ ਇੰਜਨ ਗੇਅਰ ਪੱਖੋਂ?
ਹਾਂ, ਇੰਜਨ ਵੀਰੇ ਕੋ ਪੱਖੋਂ tractor ਠੀਕ ਹੈ, ਚੰਗਾ ਹੈ tractor.
ਅੱਛਾ ਜੀ।
ਤੇ ਟਾਇਰ ਮੂਹਰਲੇ ਹੈਗੇ ਅੱਸੀ ਪਚਾਸੀ ਪੈਸੇ, ਸੱਤ ਪੰਜਾਹ ਸੋਲਾਂ ਵਾਲੇ, ਮਗਰਲੇ ਹੈਗੇ ਹੈਗੇ ਪਝੱਤਰ ਪੈਸੇ ਨੈਟ।
ਤੇ ਮਗਰਲੀ? ਹਾਂਜੀ, ਠੀਕ ਹੈ ਜੀ। ਤੇ ਛਤਰੀ ਵੀ ਮੈਨੂੰ ਲੱਗਦਾ ਨਵੀਂ ਲੱਗੀ ਹੋਈ ਆ।
ਹਾਂ, ਬਸ ਛਤਰੀ ਦੇ ਕੱਪੜਾ ਕੁਪੜਾ ਪਹਿਲਾਂ ਨਵਾਂ ਲਵਾਈ ਦਿੰਦੇ ਆ ਹੁਣ ਜੀ, ਸਾਰਿਆਂ ਦੇ ਉਹ ਕਰਨਾ ਪੈ ਜਾਂਦਾ।
ਅੱਛਾ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਕਿੰਨੀ ਗਈ?
ਡਿਮਾਂਡ ਵੀ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਕਰਦੇ ਆ ਵੀਰੇ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਹੈਗਾ।
ਬਾਕੀ ਜੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੂੰ
ਮਿੱਤਰੋ, ਤੁਸੀਂ ਵੇਖ ਸਕਦੇ ਹੋ tractor ਇੰਜਨ ਗੇਅਰ ਪੱਖੋਂ ਵੀ ਬਾਈ ਕਹਿੰਦਾ ਮਾੜਾ ਨਹੀਂ ਹੈਗਾ, ਵਧੀਆ tractor ਆ, ਸਹੀ tractor ਆ।
ਹਾਂ, ਨਾ ਨਾ ਸਹੀ ਆ tractor, ਚੰਗਾ tractor, ਰਿਵਰਸ ਪੀਟੀਓ ਹੈਗਾ, ਤੇਲ ਬ੍ਰੇਕਾਂ ਆ ਜਾਂਦਾ।
ਤੇ ਅੱਗੇ ਬਾਈ ਅੱਗੇ ਬਾਈ ਕੋਲੇ tractor ਖੜਾ ਗਾ ਡੀ I ਸੱਤ ਸੌ ਪੰਜਾਹ, ਇੱਧਰ ਤੁਸੀਂ ਨਿਗਾਹ ਮਰਵਾ ਸਕਦੇ ਹੋ, sonalika D I ਸੱਤ ਸੌ ਪੰਜਾਹ।
ਹਾਂਜੀ ਵੀਰੇ।
ਇਹਦਾ ਬਈ ਮਾਡਲ ਕਿੰਨਾ?
ਇਹ ਮਾਡਲ ਹੈਗਾ ਗਾ ਦੋ ਹਜ਼ਾਰ ਤੇਰਾਂ ਮਾਡਲ ਹੈਗਾ।
ਠੀਕ ਹੈ ਜੀ। ਇਹਦਾ ਇੰਜਨ ਗੇਅਰ ਪੱਖੋਂ?
ਇੰਜਨ ਵੀ ਤਸੱਲੀ ਵਾਲਾ ਪੂਰਾ, ਬਾਹ ਕੇ ਲੈ ਕੇ ਜਾਇਓ ਵੀਰੇ।
ਟਾਇਰ ਤਾਂ ਮੈਨੂੰ ਲੱਗਦਾ ਬਾਈ ਇਹਦੇ ਨਵੀਂ ਪਏ ਨੇ ਬਿਲਕੁਲ।
ਹਾਂ, ਟਾਇਰ ਚੌਕੜਾ ਹੀ ਨਵਾਂ ਇਹਦਾ।
ਮਿੱਤਰੋ, ਤੁਸੀਂ ਵੇਖ ਸਕਦੇ ਹੋ tractor ਬਿਲਕੁਲ ਨਵਾਂ। ਤੇ ਇੱਕ ਬਈ ਇਹ ਛਤਰੀ ਕਿਵੇਂ ਇਹਦੀ ਰਹੀ ਹੋਈ ਆ?
ਇਹ ਛਤਰੀ ਅੱਜ ਲਵਾ ਕੇ ਲਿਆਵਾਂਗੇ ਵੀਰੇ, ਕੱਪੜਾ ਲਾਉਣਾ ਦਿੱਤਾ ਵਾ ਸੀਗਾ
ਅੱਛਾ, ਮਤਲਬ ਕਿ ਜਿਹੜਾ tractor ਬਾਈ ਖਰੀਦੂਗਾ ਉਹਨੂੰ ਛਤਰੀ ਲਵਾਉਣ ਦੀ ਲੋੜ ਨਹੀਂ ਪੈਣੀ।
ਨਾ, ਛਤਰੀ ਉਤਰੀ ਲਵਾ ਕੇ ਦੇਵਾਂਗੇ, ਉਹ ਕੋਈ ਗੱਲ ਨਹੀਂ।
ਠੀਕ ਹੈ। ਤੇ ਇੰਜਨ ਗੇਅਰ ਪੱਖੋਂ ਤਾਂ ਵਧੀਆ ਹੋਊਗਾ।
ਇੰਜਨ ਗਾਰੰਟੀ ਹੈ ਵੀਰੇ, ਚਾਹੇ ਅਗਲਾ ਵੀ ਤਸੱਲੀ ਕਰਕੇ ਲੈ ਕੇ ਜਾਵੇ ਯਾਰ।
ਠੀਕ ਹੈ। ਤੇ ਇਹਦੀ ਡਿਮਾਂਡ ਕਿੰਨੀ ਮੰਗੀ ਹੋਈ ਆ?
ਹੂੰ ਡਿਮਾਂਡ ਤਾਂ ਇਹਦਾ ਸਵਾ ਚਾਰ ਲੱਖ ਰੁਪਇਆ ਕਰਦੇ ਆਪਾਂ।
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਹਾਂ ਹਾਂ, ਹੋ ਜਾਂਦਾ ਹੁੰਦਾ, ਦੇ ਦਾਂਗੇ ਚਾਰ ਲੱਖ ਪੰਜ ਕੁ ਹਜ਼ਾਰ ਦਾ ਹੋ ਜਾਊਗਾ।
ਤੇ ਮਿੱਤਰੋ ਅੱਗੇ ਅੱਗੇ ਤੁਸੀਂ ਇੱਧਰ ਇੱਕ ਹੋਰ tractor ਵੇਖ ਸਕਦੇ ਹੋ ਜੋ ਕਿ ਬਾਈ ਗੱਗੂ ਕੋਲ ਹੀ ਖੜਾ ਗਾ ਡੀ I ਸੱਤ ਸੌ ਪੰਜਾਹ, ਇਹਦੇ ਬਾਰੇ ਦੋ ਜਾਣਕਾਰੀ ਜੀ, ਇਹ ਕਿਵੇਂ ਫਿਰ?
ਹਾਂਜੀ ਵੀਰੇ। ਇਹ ਸਤਾਰਾਂ ਮਾਡਲ ਹੈ ਵੀਰੇ।
ਹਾਂਜੀ,
ਮੂਹਰਲੇ ਟਾਇਰ ਤਾਂ ਇਹਦੇ ਨਾਲ ਦੇ ਹੀ ਹੈ tractor ਦੇ ਪਝੱਤਰ ਕੁ ਪੈਸੇ।
ਠੀਕ ਹੈ ਜੀ। ਨਵੇਂ ਟਾਇਰ ਲੱਗਦੇ ਨੇ ਪਿਛਲੇ ਤਾਂ, ਤੁਸੀਂ ਮਿੱਤਰੋ ਵੇਖ ਸਕਦੇ ਹੋ।
ਹਾਂ, ਪਿਛਲੇ ਟਾਇਰ ਨਵੇਂ ਹੈਗੇ, ਇਹ ਪੰਦਰਾਂ ਵਾਲੇ ਹੈਗੇ, ਪੰਦਰਾਂ ਨੌ ਅਠਾਈ ਵਾਲੇ, ਤੇ ਅਪੋਲੋ ਦੇ ਆ ਜਾਂਦੇ ਆ ਵਿਰਾਟ ਦੇ।
ਠੀਕ ਹੈ ਜੀ।
ਇਹ ਟਾਇਰ ਦੂਜੇ ਆਮ ਟਾਇਰਾਂ ਨਾਲੋਂ ਮਹਿੰਗਾ ਹੁੰਦਾ ਇਹ ਟਾਇਰ
ਹਾਂਜੀ, ਫਾਈਬਰ ਦੀ ਛਤਰੀ ਤੁਸੀਂ ਲੱਗੀ ਵੇਖ ਸਕਦੇ ਹੋ, ਡਿੱਕ ਵੀ ਮੈਨੂੰ ਲੱਗਦਾ ਵਧੀਆ ਲੱਗਿਆ ਹੋਇਆ।
ਸਾਰਾ। ਹਾਂ ਵੀ ਸਾਰਾ ਕੁਝ ਨਾਲ ਜਿਵੇਂ ਆਇਆ ਆਪਾਂ ਉਵੇਂ ਹੀ ਦੇਵਾਂਗੇ ਆਪਾਂ, ਕੁਛ ਨਹੀਂ ਦਾ ਲਾਉਣਾ ਕਰਨਾ।
ਅੱਛਾ ਜੀ।
ਜਿਹੜਾ ਹਾਰ ਸ਼ਿੰਗਾਰ ਲੱਗਿਆ ਪਿੱਛੇ, ਬੇਟ ਬੂਟ ਵੀ ਇਹਦੇ ਛੋਟੇ ਆਹ ਲੱਗੇ ਹੋਏ ਆ, ਬੇਟ ਵੀ ਲੋਹੇ ਦੇ ਹੈਗੇ, ਐ ਨਹੀਂ ਹੈਗਾ ਵੀ ਇਹ ਪਲਾਸਟਿਕ ਵਾਲੇ ਹੋਣਗੇ।
ਪਿੱਛੇ ਵੀ ਤੁਸੀਂ ਮਿੱਤਰੋ ਵੇਖ ਸਕਦੇ ਹੋ ਇਹਦੇ ਵੇਟ ਲੱਗਿਆ ਹੋਇਆ ਹੈਗਾ। ਇੱਧਰ ਦੇਖ ਸਕਦੇ ਹੋ ਤੁਸੀਂ ਲੋਹੇ ਦਾ ਵੇਟ ਲੱਗਿਆ ਹੋਇਆ, ਵਧੀਆ tractor ਪੂਰਾ ਵਧੀਆ ਲੁੱਕ tractor ਦੀ। ਤੇ ਬਾਈ ਇਹਦਾ ਮੰਗ ਕੀ ਰੱਖੀ ਆ?
ਹਾਂਜੀ ਵੀਰੇ।
ਇਹਦੀ ਮੰਗ ਕੀ ਰੱਖੀ ਆ ਵੀਰੇ, ਕਿੰਨਾ ਡਿਮਾਂਡ?
ਇਹਦੀ ਆਪਾਂ ਮੰਗਦੇ ਆ ਸਵਾ ਪੰਜ ਲੱਖ ਰੁਪਈਆ।
ਸਵਾ ਪੰਜ ਲੱਖ ਰੁਪਏ ਆ ਵੀਰੇ।
ਹਾਂ, ਖੁੱਲਿਆ ਖੱਲਾ ਹਲੇ ਕੁਛ ਵੀ ਨਹੀਂ tractor, ਸਾਰਾ ਕੁਝ ਨਾਲ ਦਾ ਹੀ ਹੈ tractor ਦੇ।
ਅੱਛਾ, ਚਾਬੀ ਲੱਗੀ ਹੋਈ ਹੈ?
ਹੈ ਚਾਬੀ ਵੀ ਨਹੀਂ ਲੱਗੀ ਨਹੀਂ ਵੀਰੇ, ਸਾਰਾ ਹੀ ਓਰੀਜਨਲ ਹਾਲੇ ਤਾਂ, ਕੁਛ ਵੀ ਕਲੱਚ ਕਲੁੱਚ ਕੁਛ ਨਹੀਂ ਖੁੱਲਿਆ, ਸਾਰਾ ਸੀਲ ਦਾ tractor.
ਚਾਬੀ ਵੀ ਨਹੀਂ ਲੱਗੀ। ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਖਰੀਦਣਾ ਹੋਵੇ ਉਹਦੇ ਬਾਰੇ ਆਪਣਾ ਸੰਪਰਕ ਨੰਬਰ ਦੇ ਦਿਓ।
ਹੂੰ ਆਪਾਂ ਸੋਮਵਾਰ ਨੂੰ ਤਾਂ ਵੀਰੇ ਹੁਣ ਆਪਾਂ ਇੱਥੇ ਵੱਡੀ ਮੰਡੀ 'ਚ ਤੇ ਟਰੈਕਟਰਾਂ ਦੀ ਵੱਡੀ ਮੰਡੀ ਲੱਗਦੀ ਹੈ ਇੱਥੇ, ਸੋਮਵਾਰ ਨੂੰ ਤਾਂ ਮੰਡੀ 'ਚ ਹੁੰਦੇ ਆ।
ਠੀਕ ਹੈ ਜੀ। ਹਾਂਜੀ
ਬਾਕੀ ਦਿਨ ਆਪਣੇ tractor ਉਹ ਖੜੇ ਹੁੰਦੇ ਹੈਗੇ ਭੱਖੋ ਕੈਂਚੀਆਂ।
ਮਿੱਤਰੋ, ਜੇ ਕਿਸੇ ਨੇ ਬਰਨਾਲੇ ਆ ਕੇ ਖਰੀਦਣਾ ਹੋਵੇ ਤਾਂ tractor ਮੰਡੀ ਤੇ ਬਾਈ ਹਰ ਸੋਮਵਾਰ ਹੁੰਦੇ ਜੀ।
ਹਰ ਸੋਮਵਾਰ ਨੂੰ ਵੱਡੀ ਮੰਡੀ ਲੱਗਦੀ ਹੈ ਇੱਥੇ ਆਪਣੇ ਪੈਲਸ ਦੇ ਨਾਲ।
ਵੱਡੀ ਮੰਡੀ ਲੱਗੀ ਹੋਈ ਆ ਆਪਣੇ ਸਿੰਗਲਾ ਪੈਲਸ ਦੇ ਨਾਲ ਆ ਗਈ ਬਿਲਕੁਲ।
ਦੇ ਨਾਲ। ਹਾਂ,
ਤੁਸੀਂ ਜਿੱਥੋਂ ਮਰਜ਼ੀ ਇੱਥੋਂ ਪੁੱਛ ਸਕਦੇ ਹੋ ਕਿ ਵੱਡੀ ਮੰਡੀ ਕਿੱਥੇ ਹੈ। ਤੇ ਬਾਕੀ ਬਾਈ ਕੋਲ tractor ਪੱਖੋਂ ਕੈਂਚੇ ਤੇ ਵੀ ਖੜੇ ਹੁੰਦੇ ਆ ਜਿਸ ਕਿਸੇ ਨੇ।
ਪੱਖੋਂ ਇੰਚ ਨੌ ਦਸ tractor ਹੁੰਦੇ ਵੀਰੇ ਆਪਣੇ ਕੋਲੇ ਉੱਥੇ।
ਠੀਕ ਹੈ ਜੀ।
ਹਾਂ, ਹਰ ਤਰ੍ਹਾਂ ਦੇ tractor ਮਿਲ ਜਾਂਦੇ ਆਪਣੇ ਕੋਲੋਂ।
ਤੇ ਹਾਂਜੀ,
ਉੱਥੇ ਬਾਈ ਲਾਲਾ ਬੈਂਦਾ ਹੁੰਦਾ ਹੈਗਾ ਤੇ ਸੋਮਵਾਰ ਨੂੰ ਅਸੀਂ ਇੱਥੇ ਇਕੱਠੇ ਹੀ ਹੁੰਦੇ ਹਾਂ ਮੰਡੀ 'ਚ।
ਠੀਕ ਹੈ ਜੀ। ਹਾਂਜੀ,
ਤੇ ਉੱਥੇ ਬਾਈ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ, ਇਹ ਬਾਈ ਲਾਲੇ ਦਾ ਨੰਬਰ ਆ।
ਤੁਹਾਡਾ ਨੰਬਰ ਹੀ।
ਮੇਰਾ ਹੈਗਾ ਗਾ ਅਠਾਨਵੇਂ ਇੱਕ ਸੌ ਪਚਵੰਜਾ ਛਿਹੱਤਰ ਸੱਤ ਪਚਵੰਜਾ।
ਠੀਕ ਹੈ ਜੀ। ਮਿੱਤਰੋ, ਕਿਸੇ ਨੇ ਖਰੀਦਣਾ ਹੋਵੇ tractor, ਬਾਈ ਨੇ ਨੰਬਰ ਦੱਸਤੇ, ਲਾਲੇ ਦਾ ਨੰਬਰ ਵੀ ਦੱਸਤਾ ਜੋ ਕਿ ਉੱਥੇ ਪੱਖੋਂ ਕੈਂਚੇ ਤੇ ਹੁੰਦਾ, ਤੇ ਬਾਈ ਦਾ ਨੰਬਰ ਹੈ ਆਪਦਾ ਦੱਸਤਾ।
ਹਾਂਜੀ,
ਤੇ ਤਿੰਨਾਂ ਟਰੈਕਟਰਾਂ ਵਿੱਚੋਂ ਵੀਰੇ ਫੁੱਲ ਮਾਨਤਾਨ ਕਰੋਗੇ?
ਹਾਂ ਹਾਂ, ਕੋਈ ਗੱਲ ਹੀ ਨਹੀਂ, ਜਦ ਤਾਂ ਤਸੱਲੀ ਨਾਲ tractor ਦੇ ਕੇ ਤੋਰਾਂ, ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਹੈ,
tractor ਅਗਲਾ ਆਪਦਾ ਚਲਾ ਕੇ ਪਾਸ ਕਰ ਲੇ, ਹਨਾ।
ਠੀਕ ਹੈ ਜੀ। ਮਿੱਤਰੋ, ਹੁਣ ਥੋਥੋਂ ਲੈਂਦੇ ਹਾਂ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਹਾਂ।